ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ 4 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਕਹਾਣੀਆਂ ਨਾਵਲ ਚੰਗੇ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੇ ਜ਼ਰੂਰ ਕਰਿਆ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਜੀ ਅਗਲਾ ਭਾਗ 4 ਤੇ ਤੁਸੀਂ ਸੁਣ ਰਹੇ ਹੋ YouTube channel Sweemedia 11। ਆਦਤ ਮੁਜਬ ਜਲਦੀ ਉਹ ਉੱਠਿਆ ਤੇ ਸ਼ਾਵਰ ਲੈ ਕੇ ਲੈਪਟਾਪ ਖੋਲ੍ਹ ਲਿਆ। ਈਮੇਲ ਦੇਖੀਆਂ, ਜਵਾਬ ਦੇਣ ਵਾਲਿਆਂ ਦੇ ਜਵਾਬ ਦਿੱਤੇ, ਟਵਿੱਟਰ ਤੇ ਗੇੜਾ ਮਾਰਿਆ, ਫੇਸਬੁੱਕ ਤੇ ਸਟੇਟਸ ਅਪਡੇਟ ਕੀਤਾ। ਆਪਣੇ ਗਰੁੱਪ ਇੰਡੀਆ ਅਬਰੋਡ ਖੋਲ੍ਹਿਆ। ਕੁਝ ਮੈਂਬਰ ਬਣਨ ਦੀਆਂ ਬੇਨਤੀਆਂ ਆਈਆਂ ਹੋਈਆਂ ਸਨ, ਉਹਨਾਂ ਵਿੱਚੋਂ ਜਿਹੜੀਆਂ ਮਨਜ਼ੂਰ ਕਰਨ ਵਾਲੀਆਂ ਸਨ ਕੀਤੀਆਂ ਤੇ ਬਾਕੀ ਇਗਨੋਰ ਕਰ ਦਿੱਤੀਆਂ। ਖੁੰਡ ਚਰਚਾ ਦੇ ਲਤੀਫੇ ਪੜ੍ਹੇ, ਉਹਨਾਂ ਨੂੰ ਲਾਈਕ ਕੀਤਾ, ਇੱਕ ਦੋ ਤੇ ਕਮੈਂਟ ਵੀ ਦਿੱਤੇ। ਫਿਰ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਅਖਬਾਰਾਂ ਦੀਆਂ ਸੁਰਖੀਆਂ ਵੀ ਦੇਖ ਲਈਆਂ। ਇਹਨਾਂ ਸਭ ਤੋਂ ਵਿਹਲਾ ਹੋ ਕੇ ਉਹ ਸੋਚਣ ਲੱਗਿਆ ਕਿ ਅੱਜ ਕੀ ਕੀਤਾ ਜਾਵੇ। ਕੱਲ੍ਹ ਦੇ ਦਿਨ ਭਾਵੇਂ ਯੂਨੀਵਰਸਿਟੀ ਜਾ ਕੇ ਕੁਝ ਨਵੀਆਂ ਚੀਜ਼ਾਂ ਦਾ ਪਤਾ ਤਾਂ ਲੱਗਿਆ ਸੀਗਾ, ਪਰ ਉਸ ਸਭ ਵਿੱਚ ਉਸ ਦਾ ਮਨ ਨਹੀਂ ਸੀ ਖੁੱਭ ਸਕਿਆ ਗਾ। ਕੱਲ੍ਹ ਭਾਵੇਂ ਮੰਨਤ ਦੇ ਸਾਥ ਵਿੱਚ ਉਹ ਖੁਸ਼ ਸੀਗਾ, ਪਰ ਜਿਵੇਂ ਰਾਤੀਂ ਮੰਨਤ ਉਸ ਦਾ ਹੱਥ ਝਟਕਦੀ ਚਲੀ ਗਈ ਸੀ, ਉਸ ਦਾ ਮਨ ਜ਼ਰਾ ਕੁ ਬੁਝ ਗਿਆ ਸੀਗਾ। ਉਹ ਇਸ ਟੇਢੀ ਖੀਰ ਉੱਪਰ ਹੋਰ ਵਕਤ ਨਹੀਂ ਸੀ ਖਰਾਬ ਕਰਨਾ ਚਾਹੁੰਦਾ। ਉਹ ਸੋਚਣ ਲੱਗਿਆ ਕਿ ਜਿਵੇਂ ਉਹ ਚਾਂਦਨੀ ਚੌਂਕ ਗਿਆ ਸੀਗਾ, ਐਵੇਂ ਹੀ ਅੱਜ ਕਨਾਟ ਪਲੇਸ ਦਾ ਚੱਕਰ ਮਾਰ ਕੇ ਆਵੇ। ਉਸਨੇ ਮਨ ਹੀ ਮਨ ਤੈਅ ਕੀਤਾ ਕਿ ਜੇ ਪਿੰਡੋਂ ਕਾਰ ਆ ਗਈ ਤਾਂ ਉਸ ਵਿੱਚ ਜਾਵੇਗਾ, ਨਹੀਂ ਤਾਂ ਆਟੋ ਫੜ ਕੇ 10 ਕੁ ਵਜੇ ਨਿਕਲ ਜਾਵੇਗਾ। ਉੱਥੇ ਘੁੰਮੇਗਾ, ਦੁਪਹਿਰਾ ਕਿਸੇ ਰੈਸਟੋਰੈਂਟ ਵਿੱਚ ਬਿਤਾਏਗਾ। ਫਿਰ ਉਹ ਸੋਚਣ ਲੱਗਿਆ ਕਿ ਦਿੱਲੀ ਵਿੱਚ ਦੇਖਣ ਵਾਲੀਆਂ ਹੋਰ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਹਨ। ਅੱਪੂ ਘਰ ਜਿਹੀਆਂ ਫਜ਼ੂਲ ਚੀਜ਼ਾਂ ਤਾਂ ਉਸ ਨੇ ਦੇਖਣੀਆਂ ਨਹੀਂ ਸਨ ਤੇ ਨਾ ਹੀ ਲਾਲ ਕਿਲ੍ਹੇ ਵਰਗੀਆਂ ਬੇਜਾਨ ਇਮਾਰਤਾਂ। 20 ਸਾਲ ਪਹਿਲਾਂ ਥੋੜ੍ਹੀ ਜਿਹੀ ਦੇਖੀ ਦਿੱਲੀ ਨੂੰ ਚੇਤੇ ਵਿੱਚੋਂ ਖਿੱਚਣ ਲੱਗਿਆ। ਕਨਾਟ ਪਲੇਸ, ਪਾਲਕਾ ਬਾਜ਼ਾਰ ਤੋਂ ਬਾਅਦ ਰਾਜਘਾਟ, ਇੰਡੀਆ ਗੇਟ, ਰਾਸ਼ਟਰਪਤੀ ਭਵਨ, ਪਾਰਲੀਮੈਂਟ ਹਾਊਸ, ਬੰਗਾਲੀ ਮਾਰਕੀਟ ਦੇ ਖਾਣੇ ਹਾਲੇ ਵੀ ਉਸਨੂੰ ਯਾਦ ਸਨ। ਇੱਕ ਇਹ ਵੀ ਖਿਆਲ ਸੀਗਾ ਕਿ ਦਿੱਲੀ ਦੀ ਕਿਸੇ ਨਾਈਟ ਕਲੱਬ ਜਾਂ ਡਿਸਕੋ ਵਰਗੀ ਜਗ੍ਹਾ 'ਤੇ ਜਾ ਕੇ ਦੇਖੇ ਤੇ ਦੇਖੇ ਤਾਂ ਸਹੀ ਕਿ ਲੰਡਨ ਨਾਲੋਂ ਇੱਥੇ ਕੀ ਫਰਕ ਹੈ। ਜਵਾਨੀ ਵੇਲੇ ਉਹ ਹਰ ਸ਼ਨੀਚਰਵਾਰ ਡਿਸਕੋ ਹੀ ਗੁਜ਼ਾਰਿਆ ਕਰਦਾ ਸੀਗਾ। ਹਾਲੇ ਵੀ ਕਦੇ ਮੌਕਾ ਮਿਲੇ ਤਾਂ ਚਲੇ ਜਾਇਆ ਕਰਦਾ ਸੀਗਾ। ਉਸ ਨੂੰ ਉਸ ਦਿਨ ਵਾਲੇ ਡਰਾਈਵਰ ਸ਼ਿੰਦੇ ਦਾ ਖਿਆਲ ਆਇਆ। ਉਹ ਉਸ ਨੂੰ ਦਿੱਲੀ ਬਿਹਤਰ ਦਿਖਾ ਸਕਦਾ ਸੀਗਾ। ਉਸ ਕੋਲ ਸ਼ਿੰਦੇ ਦਾ ਨੰਬਰ ਤਾਂ ਹੈ ਹੀ ਸੀਗਾ। ਜੇ ਪਿੰਡੋਂ ਡਰਾਈਵਰ ਨਾ ਆਇਆ ਤਾਂ ਸ਼ਿੰਦੇ ਨੂੰ ਫੋਨ ਕਰ ਲਵੇਗਾ। ਸੋਚਦਿਆਂ ਸੋਚਦਿਆਂ ਉਸ ਨੂੰ ਮੰਨਤ ਦਾ ਖਿਆਲ ਆ ਗਿਆ। ਜੋ ਵੀ ਸੀਗਾ, ਮੰਨਤ ਉਸ ਨੂੰ ਬਹੁਤ ਚੰਗੀ ਲੱਗੀ ਸੀਗੀ। ਉਸ ਦਾ ਦਿਲ ਕੀਤਾ ਕਿ ਮੰਨਤ ਨੂੰ ਫੋਨ ਕਰਕੇ ਦੇਖੇ ਕਿ ਕੀ ਕਰ ਰਹੀ ਹੈ, ਪਰ ਉਸੇ ਵੇਲੇ ਹੀ ਉਸ ਨੂੰ ਬਾਂਹ ਝਟਕਦੀ ਮੰਨਤ ਦਿਸਣ ਲੱਗੀ। ਹੁਣ ਉਸ ਨੇ ਮੰਨਤ ਨੂੰ ਮਿਲ ਵੀ ਨਹੀਂ ਸੀ ਸਕਣਾ ਗਾ, ਕਿਉਂਕਿ ਯੂਨੀਵਰਸਿਟੀ ਤੋਂ ਉਸ ਨੇ ਸਿੱਧਿਆਂ ਹੀ ਸ਼ਤਾਬਦੀ ਫੜ ਕੇ ਲੁਧਿਆਣੇ ਜਾ ਵੜਨਾ ਸੀਗਾ। ਬਹਿਰਾ ਨਾਸ਼ਤਾ ਲੈ ਕੇ ਆਇਆ ਤਾਂ ਉਸਨੇ ਪੁੱਛਿਆ, ਕੱਪੜੇ ਧੋਣ ਦਾ ਕੋਈ ਇੰਤਜ਼ਾਮ ਹੈ ਬਈ?
ਹੈ ਨਾ ਸਾਹਬ? ਹੋਟਲ ਕੀ ਆਪਣੀ ਲਾਂਡਰੀ ਹੈ। ਭੇਜੂੰ ਕਿਸੀ ਕੋ? ਹਾਂ, ਭੇਜ ਦੇ। ਉਸ ਦਾ ਇੱਕ ਮਸਲਾ ਤਾਂ ਹੱਲ ਹੋ ਗਿਆ। ਕੱਲ੍ਹ ਦਾ ਉਹ ਇਹੋ ਸੋਚੀ ਜਾਂਦਾ ਸੀ ਕਿ ਕੱਪੜੇ ਕਿਵੇਂ ਧੋਤੇ ਜਾਣਗੇ। ਜਦ ਵੀ ਉਹ ਕਿਤੇ ਜਾਂਦਾ ਤਾਂ ਸਭ ਤੋਂ ਵੱਡਾ ਮਸਲਾ ਕੱਪੜਿਆਂ ਦਾ ਹੀ ਹੁੰਦਾ। ਟੂਰਿਜ਼ਮ ਦੇ ਮਹਿਕਮੇ ਵਿੱਚ ਹੋਣ ਕਰਕੇ ਅਕਸਰ ਬਾਹਰ ਦਾ ਜਾਣਾ ਹੀ ਪੈਂਦਾ ਸੀਗਾ। ਵੇਲਾ ਉਸ ਨੂੰ ਓਨੇ ਦਿਨਾਂ ਦੇ ਕੱਪੜੇ ਦੇ ਦਿੰਦੀ ਜਿੰਨੇ ਦਿਨ ਉਸ ਨੇ ਬਾਹਰ ਰਹਿਣਾ ਹੁੰਦਾ। ਜੇ ਉਸ ਦਾ ਅਗਲਾ ਟੂਰ ਨਾਲ ਲੱਗਦਾ ਹੀ ਹੁੰਦਾ ਤਾਂ ਵਰਤੇ ਹੋਏ ਕੱਪੜਿਆਂ ਦਾ ਅਟੈਚੀ ਘਰ ਛੱਡਦਾ ਤੇ ਨਵਿਆਂ ਦਾ ਲੈ ਕੇ ਤੁਰਦਾ ਬਣਦਾ। ਹੁਣ ਇਹ ਸਫ਼ਰ ਇੱਕ ਮਹੀਨੇ ਦਾ ਸੀਗਾ ਤੇ ਮਹੀਨੇ ਦੇ ਕੱਪੜੇ ਚੁੱਕਣੇ ਔਖੇ ਸਨ। ਫਿਰ ਵੀ ਉਸ ਕੋਲ ਕਾਫ਼ੀ ਕੱਪੜੇ ਸਨ, ਪਰ ਇਹਤਿਆਤ ਰੱਖਦਾ ਇਹਨਾਂ ਨੂੰ ਨਾਲ ਦੀ ਨਾਲ ਧੁਆ ਲੈਣਾ ਚਾਹੁੰਦਾ ਸੀਗਾ। ਅਗਲੇ ਮਿੰਟਾਂ ਵਿੱਚ ਹੀ ਧੋਬੀ ਆਇਆ ਤੇ ਕੱਪੜੇ ਲੈ ਗਿਆ। ਸ਼ਾਮ ਤੱਕ ਇਹ ਵਾਪਸ ਮਿਲ ਜਾਣਗੇ। ਕੁਝ ਦੇਰ ਬਾਅਦ ਬਹਿਰਾ ਆਇਆ ਤੇ ਬੋਲਿਆ, "ਪੰਜਾਬ ਸੇ ਆਪਕੀ ਗਾੜੀ ਆ ਗਈ ਹੈ ਸਾਹਿਬ।" That's good. Driver ਕਿੱਥੇ ਹੈ? ਰਿਸੈਪਸ਼ਨ 'ਤੇ ਹੈ, ਭੇਜੂੰ? ਉਸ ਦਾ ਜਵਾਬ ਸੁਣਨ ਤੋਂ ਪਹਿਲਾਂ ਹੀ ਬਹਿਰਾ ਚਲੇ ਗਿਆ ਸੀਗਾ। ਮਿੰਟ ਕੁ ਬਾਅਦ ਪੱਕੇ ਜਿਹੇ ਰੰਗ ਦਾ ਮੁੰਡਾ ਆਇਆ। ਸਤਿ ਸ੍ਰੀ ਅਕਾਲ ਬੁਲਾਉਂਦਾ ਆਖਣ ਲੱਗਿਆ, "ਭਾਜੀ, ਮੈਂ ਗੋਪਾਲਾ, ਫਰਾਲਿਓਂ ਆਇਆ ਹਾਂ।" ਆ ਜਾ ਬਈ ਗੋਪਾਲੇ, ਦੱਸ ਖਾਏਂਗਾ ਕੁਝ? ਨਹੀਂ ਭਾਜੀ, ਮੈਂ ਬ੍ਰੇਕਫਾਸਟ ਕਰਕੇ ਆਇਆ, ਰਾਹ ਵਿੱਚ ਹੀ ਕਰ ਆਇਆ ਸੀਗਾ। ਨਹੀਂ ਭਾਜੀ, ਦਿੱਲੀ ਤਾਂ ਤੜਕਸਾਰ ਹੀ ਪੁੱਜ ਗਿਆ ਸੀਗਾ। ਅਸਲ ਵਿੱਚ ਮੇਰਾ ਟਿਕਾਣਾ ਹੈਗਾ ਏ, ਮੇਰਾ ਦਫ਼ਤਰ ਆ ਇੱਥੇ ਜਿੱਥੇ ਮੈਂ ਕੰਮ ਕਰਦਾ, ਪਹਿਲਾਂ ਉੱਥੇ ਹੀ ਗਿਆ ਸੀਗਾ। ਅਰਵਿੰਦ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਪੁੱਛਿਆ, ਸਿਮ ਵੀ ਲਿਆਏਂ? ਸੌਰੀ ਭਾਜੀ, ਚੇਤਾ ਹੀ ਭੁੱਲ ਗਿਆ ਤੁਹਾਨੂੰ ਸਿਮ ਦੇਣ ਦਾ। ਸਿੰਮਾਂ ਤਾਂ ਕਈ ਤਰ੍ਹਾਂ ਦੀਆਂ ਲਿਆਇਆ ਹਾਂ, ਜਿਹੜੀ ਚਾਹੀਦੀ ਹੈ, ਆਈਫੋਨ ਦੀ ਜਾਂ ਸਿੰਪਲ ਫੋਨ ਦੀ? ਆਈਫੋਨ ਵਿੱਚ ਤਾਂ ਮੇਰੇ ਕੋਲ 3 ਦੀ ਸਿਮ ਹੈਗੀ ਸੀਗੀ, ਜਿਹੜੀ ਇੱਥੇ ਵੋਡਾਫੋਨ ਨੇ ਪਿਕ ਕਰ ਲਈ ਹੈ, ਪਰ ਇਹ ਬਹੁਤ ਮਹਿੰਗੀ ਪੈਣੀ ਆ, ਤੂੰ ਮੈਨੂੰ ਦੂਜੀ ਹੀ ਦੇ ਦੇ। ਉਸ ਨੇ ਜੇਬ ਵਿੱਚ ਹੱਥ ਪਾਇਆ ਤੇ ਇੱਕ ਸਿਮ ਕੱਢ ਕੇ ਉਸ ਨੂੰ ਫੜਾ ਦਿੱਤੀ। ਨਾਲ ਹੀ ਇੱਕ ਕਾਗਜ਼ ਦਿੰਦਿਆਂ ਆਖਿਆ, ਆਹ ਤੁਹਾਡਾ ਨੰਬਰ ਹੈ ਜੀ, ਇਹਦੇ ਵਿੱਚ 200 ਰੁਪਈਏ ਹੈਗੇ ਆ, ਹੋਰ ਚਾਹੀਦੇ ਹੋਊਗੇ ਤਾਂ ਬਲਕਾਰ ਪਵਾ ਦੇਊਗਾ, ਬਾਅਦ ਵਿੱਚ ਹਿਸਾਬ ਕਰ ਲੈਣਾ। ਅਰਵਿੰਦ ਸਿਮ ਨੂੰ ਫੋਨ ਵਿੱਚ ਪਾਉਣ ਲੱਗਿਆ। ਉਸ ਤੋਂ ਚੰਗੀ ਤਰ੍ਹਾਂ ਪਾਇਆ ਨਹੀਂ ਸੀ ਜਾ ਰਿਹਾ। ਗੋਪਾਲਾ ਉਸ ਦੀ ਮਦਦ ਕਰਦਾ ਬੋਲਿਆ, ਇਹ ਫੋਨ ਤਾਂ ਭਾਜੀ ਅੱਜ ਦੀ ਲਾਈਫ ਦਾ ਇੱਕ ਹਿੱਸਾ ਹੀ ਬਣ ਗਿਆ ਹੈ। ਇਹਦੇ ਬਿਨਾਂ ਜ਼ਿੰਦਗੀ ਸੋਚੀ ਹੀ ਨਹੀਂ ਜਾ ਸਕਦੀ ਗੀ। ਸਬਜ਼ੀ ਵਾਲਾ, ਧੋਬੀ, ਸਫਾਈ ਵਾਲਾ, ਹਰ ਕੋਈ ਮੋਬਾਈਲ ਦਾ ਆਦੀ ਹੋ ਗਿਆ ਏ। ਹੁਣ ਤਾਂ ਨੱਕੇ ਮੋੜ ਦਾ ਜੱਟ ਵੀ ਨਾਲ ਦੇ ਨੂੰ ਫੋਨ 'ਤੇ ਹੀ ਗੱਲ ਕਰਦਾ ਹੈ ਕਿ ਨਕਾਲ ਪੂਰਾ ਹੋ ਗਿਆ, ਮੋਟਰ ਬੰਦ ਕਰ ਦੇ। ਗੱਲ ਕਰਦਿਆਂ ਉਸਨੇ ਹੱਸ ਕੇ ਅਰਵਿੰਦ ਵੱਲ ਦੇਖਿਆ ਤੇ ਨਾਲ ਹੀ ਸਿਮ ਠੀਕ ਕਰਕੇ ਪਾਉਂਦਾ ਰਿਹਾ। ਸਿਮ ਪਾ ਕੇ ਉਸਨੇ ਆਪਣੇ ਫੋਨ ਤੋਂ ਉਸ ਨੂੰ ਘੰਟੀ ਮਾਰ ਕੇ ਬੋਲਿਆ, ਲਓ ਭਾਜੀ, ਤੁਹਾਡੇ ਫੋਨ ਵਿੱਚ ਮੇਰਾ ਨੰਬਰ ਆ ਗਿਆ। ਜਦ ਵੀ ਮੇਰੀ ਲੋੜ ਪਵੇ ਤਾਂ ਬੁਲਾ ਲੈਣਾ, ਹਾਜ਼ਰ ਹੋ ਜਾਇਆ ਕਰਾਂਗਾ। You know, ਮੈਨੂੰ ਹੁਣ ਹਰ ਵੇਲੇ ਗੱਡੀ ਚਾਹੀਦੀ ਏ। ਭਾਜੀ, ਜਿੰਨੇ ਦਿਨ ਤੁਸੀਂ ਇੱਥੇ ਰਹੋਗੇ, ਮੇਰੀ ਸਰਵਿਸ 24 ਘੰਟੇ ਹੋਵੇਗੀ, ਆਖਦਾ ਗੋਪਾਲਾ ਹੱਸਣ ਲੱਗਿਆ। ਫਿਰ ਉਹ ਲੈਪਟਾਪ ਵੱਲ ਇਸ਼ਾਰਾ ਕਰਦਾ ਬੋਲਿਆ, ਭਾਜੀ, ਜੇ ਲੈਪਟਾਪ ਔਨ ਹੈ ਤਾਂ ਈਮੇਲ ਚੈੱਕ ਕਰ ਲਵਾਂ?
ਅਰਵਿੰਦ ਨੇ ਹਾਂ ਵਿੱਚ ਸਿਰ ਮਾਰਿਆ। ਗੋਪਾਲੇ ਨੇ ਫਿਰ ਕਿਹਾ, "ਤੁਹਾਡੀ ਫੇਸਬੁੱਕ ਖੁੱਲ੍ਹੀ ਐ, ਸਾਈਨ ਆਊਟ ਕਰ ਦੇਵਾਂ?" "ਹਾਂ ਹਾਂ, ਕਰ ਦੇ ਯਾਰ। ਆਹ ਤਾਂ ਜੀ ਇੰਡੀਆ ਅਬਰੋਡ ਖੁੱਲ੍ਹਿਆ ਹੋਇਆ ਏ, ਤੁਸੀਂ ਵੀ ਮੈਂਬਰ ਆਂ ਇਹਦੇ।" ਗੋਪਾਲੇ ਨੇ ਕਿਹਾ ਤੇ ਅਰਵਿੰਦ ਹੈਰਾਨ ਹੁੰਦਾ ਉਸ ਵੱਲ ਦੇਖਣ ਲੱਗਿਆ। ਇੱਕ ਤਾਂ ਹੈਰਾਨੀ ਸੀ ਕਿ ਉਸ ਦੇ ਬਣਾਏ ਗਰੁੱਪ ਬਾਰੇ ਹੀ ਕੋਈ ਪੁੱਛ ਰਿਹਾ ਸੀਗਾ ਕਿ ਉਸ ਦਾ ਉਹ ਮੈਂਬਰ ਹੈ ਕਿ ਨਹੀਂ। ਦੂਜੀ ਹੈਰਾਨੀ ਇਸ ਗੱਲ ਦੀ ਸੀ ਕਿ ਇਹ ਸਧਾਰਨ ਜਿਹਾ ਮੁੰਡਾ ਵੀ ਉਸ ਦੇ ਗਰੁੱਪ ਬਾਰੇ ਜਾਣਕਾਰੀ ਰੱਖਦਾ ਸੀਗਾ। ਉਹ ਪੁੱਛਿਆ, "ਤੂੰ ਵੀ ਮੈਂਬਰ ਹੈ ਇਹਦਾ?" "ਹਾਂਜੀ, ਇਹਦੇ ਵਿੱਚ ਕਈ ਵਾਰ ਬਹੁਤ ਸੋਹਣੀਆਂ ਫੋਟੋਆਂ ਹੁੰਦੀਆਂ ਏ, ਬਹੁਤ ਪੁਰਾਣੀਆਂ ਪੁਰਾਣੀਆਂ, ਜਦੋਂ ਦੇ ਸਾਡੇ ਲੋਕਾਂ ਨੇ ਬਾਹਰਲੇ ਮੁਲਕਾਂ ਨੂੰ ਜਾਣਾ ਸ਼ੁਰੂ ਕੀਤਾ ਹੈ।" ਅਰਵਿੰਦ ਨੂੰ ਆਪਣੀ ਹੁੰਦੀ ਵਡਿਆਈ ਚੰਗੀ ਲੱਗੀ ਸੀਗੀ। ਜਦ ਉਸ ਨੇ ਇਹ ਗਰੁੱਪ ਸ਼ੁਰੂ ਕੀਤਾ ਸੀ ਤਾਂ ਉਸ ਨੂੰ ਨਹੀਂ ਸੀ ਪਤਾ ਕਿ ਇਹ ਇੰਨਾ ਹਰਮਨ ਪਿਆਰਾ ਹੋ ਜਾਵੇਗਾ। ਉਹ ਤਾਂ ਆਪਣੇ ਕੰਮ ਲਈ ਇਸ ਨੂੰ ਵਰਤਦਾ ਸੀਗਾ। ਜਿਹੜੀ ਕਿਤਾਬ ਉਹ ਲਿਖਣੀ ਚਾਹ ਰਿਹਾ ਸੀਗਾ, ਗੂਗਲ ਤੋਂ ਜਿਹੜੀ ਜਾਣਕਾਰੀ ਉਹ ਇਕੱਠੀ ਕਰ ਸਕਿਆ ਸੀਗਾ, ਉਸ ਵਿੱਚੋਂ ਕੁਝ ਇੱਥੇ ਵੀ ਪਾ ਦਿਆ ਕਰਦਾ ਸੀਗਾ, ਖਾਸ ਤੌਰ 'ਤੇ ਤਸਵੀਰਾਂ। ਪਹਿਲਾਂ ਉਸ ਨੂੰ ਮੈਂਬਰ ਭਰਤੀ ਕਰਨੇ ਪਏ ਸਨ, ਪਰ ਹੁਣ ਤਾਂ 20-25 ਰੋਜ਼ਾਨਾ ਆਪ ਹੀ ਜੁੜਦੇ ਜਾਂਦੇ ਸੀ। ਨਵੇਂ ਮੈਂਬਰਾਂ ਨੂੰ ਉਹ ਥੋੜ੍ਹੀ ਕੁ ਪੁੱਛ ਪੁਣਛਾਣ ਕਰਕੇ ਹੀ ਸ਼ਾਮਲ ਕਰਦਾ, ਕਿਉਂਕਿ ਬਹੁਤੇ ਆਪਣਾ ਨਾਂ ਚਮਕਾਉਣ ਵਾਸਤੇ ਹੀ ਹੁੰਦੇ ਸੀਗੇ। ਉਹ ਬਹੁਤ ਘੱਟ ਲੋਕਾਂ ਨਾਲ ਆਪਣੇ ਇਸ ਗਰੁੱਪ ਬਾਰੇ ਗੱਲ ਕਰਿਆ ਕਰਦਾ ਸੀ। ਬਹੁਤਿਆਂ ਨੂੰ ਤਾਂ ਇਸ ਦੀ ਸਮਝ ਹੀ ਨਹੀਂ ਸੀਗੀ। ਗੋਪਾਲੇ ਨਾਲ ਵੀ ਉਸਨੇ ਬਹੁਤੀ ਗੱਲ ਨਾ ਕੀਤੀ। ਗੋਪਾਲੇ ਦੀਆਂ ਉਂਗਲਾਂ ਲੈਪਟਾਪ ਦੇ ਕੀਬੋਰਡ ਉੱਪਰ ਚੱਲਣ ਲੱਗੀਆਂ। ਅਰਵਿੰਦ ਨੂੰ ਇਹ ਸਧਾਰਨ ਜਿਹਾ ਮੁੰਡਾ ਦਿਸਦਾ ਬਹੁਤ ਤੇਜ਼ ਲੱਗ ਰਿਹਾ ਸੀਗਾ। ਉਸਨੇ ਪੁੱਛਿਆ, "ਗੋਪਾਲੇ, ਕਿੰਨਾ ਕੁ ਪੜ੍ਹਿਆ ਏਂ?" "ਬੱਸ ਜੀ, ਕਾਲਜ ਗਿਆ। ਅੱਜ ਕੱਲ੍ਹ ਪੜ੍ਹਾਈ ਵਿੱਚ ਕੋਈ ਫਾਇਦਾ ਨਹੀਂ ਜੀ। ਆਪਣੇ ਪਿੰਡ 30 ਮੁੰਡੇ ਡਿਗਰੀਆਂ ਕਰਕੇ ਵਿਹਲੇ ਬੈਠੇ ਆ। ਮੈਂ ਘੱਟੋ ਘੱਟ ਚਾਰ ਪੈਸੇ ਤਾਂ ਕਮਾਉਂਦਾ ਆਂ।" "ਗੱਲ ਤਾਂ ਤੇਰੀ ਠੀਕ ਹੈ ਬਈ, ਜੇ ਕੰਮ ਹੀ ਨਹੀਂ ਮਿਲਣਾ ਤਾਂ ਪੜ੍ਹਾਈ ਦਾ ਕੀ ਫਾਇਦਾ? ਉੱਦਾਂ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਆ ਜੀ। ਹਰ ਵੇਲੇ ਕੋਈ ਨਾ ਕੋਈ ਕਿਤਾਬ ਪੜ੍ਹਦਾ ਰਹਿੰਦਾ। ਕਿਤਾਬਾਂ ਅੱਖਾਂ ਖੋਲ੍ਹਦੀਆਂ ਜੀ।" ਅਰਵਿੰਦ ਨੇ ਉਸ ਦੀ ਸ਼ਕਲ ਦੇਖਦਿਆਂ ਉਸ ਦੇ ਟੱਬਰ ਬਾਰੇ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਾ ਹੋ ਸਕਿਆ ਤੇ ਪੁੱਛਣ ਲੱਗਾ, "You know, ਕਿਹੜੀ ਫੈਮਿਲੀ ਵਿੱਚੋਂ ਐ?" "ਭਾਜੀ, ਮੈਂ ਗੇਜੇ ਦਾ ਭਰਾ ਵਾਂ।" "ਇਹ ਗੇਜਾ ਕਿਹੜੇ ਟੱਬਰ ਵਿੱਚੋਂ ਹੈ?" ਅਰਵਿੰਦ ਦੇ ਕਹਿਣ 'ਤੇ ਉਹ ਹੱਸਣ ਲੱਗਿਆ ਤੇ ਬੋਲਿਆ, "ਭਾਜੀ, ਸ਼ਰੀਕੇਚਾਰੀ ਦਾ ਇਹ ਹਿਸਾਬ ਜ਼ਰਾ ਔਖਾ ਹੈ। ਇਹ ਸਮਝ ਲਓ ਕਿ ਸਾਡੀ ਪੱਤੀ ਦੂਜੀ ਹੈ। ਮੇਰੇ ਡੈਡੀ ਦਾ ਨਾਂ ਸੁਰਜੀਤ ਸੋਂ ਆ। ਤੁਸੀਂ ਸ਼ਾਇਦ ਮੇਰੇ ਬਾਬੇ ਮੂਲਾ ਸੋਂ ਨੂੰ ਜਾਣਦੇ ਹੋਵੋ।" ਅਰਵਿੰਦ ਨੂੰ ਇੰਨੇ ਸਾਲ ਹੋ ਗਏ ਸਨ ਪਿੰਡ ਛੱਡੇ ਨੂੰ, ਕਈ ਪੀੜ੍ਹੀਆਂ ਜੰਮ ਕੇ ਵੱਡੀਆਂ ਹੋ ਚੁੱਕੀਆਂ ਸਨ। ਉਸ ਲਈ ਇਹੋ ਕਾਫ਼ੀ ਸੀ ਕਿ ਉਹ ਉਸ ਦੇ ਪਿੰਡ ਦਾ ਸੀਗਾ। ਕੁਝ ਦੇਰ ਬਾਅਦ ਗੋਪਾਲੇ ਨੇ ਉੱਠ ਕੇ ਖੜ੍ਹਾ ਹੁੰਦਿਆਂ ਆਖਿਆ, "ਭਾਜੀ, ਕੀ ਕੀ ਦੇਖਣਾ ਚਾਹੁੰਦੇ ਹੋ?" "ਮੈਂ ਤਾਰਿਆਂ ਨਾਲ ਭਰੀ ਰਾਤ ਦੇਖਣੀ ਚਾਹੁੰਦਾ।" "ਉਹ ਤਾਂ ਭਾਜੀ ਅਸੀਂ ਵੀ ਨਹੀਂ ਦੇਖੀ ਕਦੇ।" ਆਖਦਾ ਗੋਪਾਲਾ ਹੱਸਿਆ ਤੇ ਫਿਰ ਬੋਲਿਆ, "ਭਾਜੀ, ਅੱਤਵਾਦ ਦੇ ਦੌਰ ਨੇ ਲੋਕ ਐਸੇ ਅੰਦਰ ਹੀ ਸੌਣ ਲਾਏ ਆ ਕਿ ਹਾਲੇ ਵੀ ਬਾਹਰ ਨਹੀਂ ਨਿਕਲੇਗੇ। ਵੈਸੇ ਵੀ ਸਮੇਂ ਨਾਲ ਕੁਦਰਤ ਦੇਖਣ ਦਾ ਨਜ਼ਰੀਆ ਵੀ ਬਦਲ ਗਿਆ ਆ।" ਆਖਦਾ ਗੋਪਾਲਾ ਤੁਰ ਪਿਆ ਸੀਗਾ। ਉਸਨੇ ਕਾਰ ਠੀਕ ਕਰਕੇ ਪਾਰਕ ਕਰਨੀ ਸੀਗੀ। ਕੁਝ ਮਿੰਟਾਂ ਬਾਅਦ ਉਹ ਮੁੜ ਆਇਆ ਤੇ ਬੋਲਿਆ, "ਭਾਜੀ, ਜੇ ਪਿੰਡ ਅੱਜ ਜਾਣਾ ਤਾਂ ਆਪਾਂ ਨੂੰ ਜਲਦੀ ਤੁਰਨਾ ਚਾਹੀਦਾ ਹੈ। ਅੱਜ ਆਪਾਂ ਦਿੱਲੀ ਦੇਖਣੀ ਆ ਤੇ ਕੱਲ੍ਹ ਨੂੰ ਵਾਪਸ ਪੰਜਾਬ। ਕੱਲ੍ਹ ਸਵੇਰੇ ਇਸ ਹਿਸਾਬ ਨਾਲ ਤੁਰੀਏ ਕਿ ਧੁੱਪ ਦੇ ਤਿੱਖੀ ਹੋਣ ਤੋਂ ਪਹਿਲਾਂ ਪਿੰਡ ਪੁੱਜ ਜਾਈਏ। 7-8 ਘੰਟੇ ਦਾ ਰਾਹ ਹੈ ਭਾਜੀ, ਮਜ਼ੇ-ਮਜ਼ੇ ਪੁੱਜ ਜਾਵਾਂਗੇ। ਅੱਜ ਫੇਰ ਤੂੰ ਮੈਨੂੰ ਦਿੱਲੀ ਦੀ ਉੜਨ ਝਾਤ ਪਵਾ ਦੇ।"
ਆਪਾਂ 9:30 ਵਜੇ ਚੱਲਾਂਗੇ, ਹਾਲੇ ਟਰੈਫਿਕ ਹੋਵੇਗਾ। ਮੈਂ ਬਾਹਰ ਕਾਰ ਵਿੱਚ ਹੀ ਬੈਠਾ, ਇੱਕ ਨਾਵਲ ਸ਼ੁਰੂ ਕੀਤਾ ਹੋਇਆ ਹੈ, ਜਦ ਵੀ ਮੇਰੀ ਲੋੜ ਹੋਵੇ ਫੋਨ ਕਰ ਦੇਣਾ। ਆਖਦਾ ਗੋਪਾਲਾ ਫਿਰ ਚਲਾ ਗਿਆ। ਅਰਵਿੰਦ ਨੂੰ ਮੰਨਤ ਦਾ ਖਿਆਲ ਆਇਆ। ਉਸ ਦਾ ਦਿਲ ਕੀਤਾ ਕਿ ਫੋਨ ਕਰਕੇ ਉਸ ਨੂੰ ਅਲਵਿਦਾ ਹੀ ਕਹਿ ਦੇਵੇ। ਉਸ ਨੇ ਫੋਨ ਘੁਮਾਇਆ ਤੇ ਕਹਿਣ ਲੱਗਿਆ, ਮੈਡਮ, ਮੈਂ ਦਿੱਲੀ ਦਾ ਗੇੜਾ ਮਾਰਨ ਚੱਲਿਆ ਏਂ, ਜੇ ਹੋ ਸਕਿਆ ਤਾਂ ਫੇਸਬੁੱਕ 'ਤੇ ਕੰਟੈਕਟ ਰੱਖਣਾ। ਫੋਨ ਸੁਣਦੇ ਹੀ ਮੰਨਤ ਖੁਸ਼ ਹੋ ਗਈ। ਉਹ ਉਡੀਕ ਹੀ ਰਹੀ ਸੀ। ਉਹ ਬੋਲੀ, ਜੇ ਟਾਈਮ ਹੈ ਤਾਂ ਹਾਲ ਵਿੱਚ ਆ ਜਾਓ, ਕੌਫੀ ਪੀਂਦੇ ਹਾਂ। ਅਰਵਿੰਦ ਨੇ ਫੋਨ ਰੱਖਿਆ ਤੇ ਟੇਬਲ ਤੋਂ ਕੰਘੀ ਚੁੱਕ ਵਾਲ ਵਾਹੁਣ ਲੱਗਿਆ। ਕੱਪੜੇ ਠੀਕ ਕਰਦਾ ਉਹ ਹਾਲ ਵੱਲ ਤੁਰ ਪਿਆ। ਮੰਨਤ ਉਸ ਨੂੰ ਰਾਹ ਵਿੱਚ ਹੀ ਮਿਲ ਪਈ ਸੀਗੀ। ਉਹ ਪੁੱਛਣ ਲੱਗੀ, ਕੀ ਪ੍ਰੋਗਰਾਮ ਹੈ ਤੁਹਾਡਾ? You know, ਮੇਰੀ ਗੱਡੀ ਆ ਪੁੱਜੀ ਹੈ। ਅੱਜ ਦਿਨੇ ਮੈਂ ਦਿੱਲੀ ਘੁੰਮਣਾ ਚਾਹੁੰਦਾ, ਸ਼ਾਮ ਨੂੰ ਕੋਈ ਕਲੱਬ ਆਦਿ ਦੇਖਾਂਗਾ ਤੇ ਕੱਲ੍ਹ ਸਵੇਰੇ ਪੰਜਾਬ ਵੱਲ ਕੂਚ। ਤੇ ਤੁਸੀਂ ਤਾਂ ਹੁਣ ਚਲੇ ਹੀ ਜਾਣਾ ਹੈ। 11 ਤੋਂ 1 ਵਜੇ ਤੱਕ ਸੈਮੀਨਾਰ ਹੈ, 2 ਤੋਂ 4 ਵਜੇ ਤੱਕ ਪੋਇਟਰੀ ਵਰਕਸ਼ਾਪ ਹੈ, 4:30 ਵਜੇ ਸ਼ਤਾਬਦੀ ਫੜ ਲੈਣੀ ਹੈ। ਚਲੋ ਇਹ ਵੀ ਠੀਕ ਹੈ, ਜਿੰਨਾ ਕੁ ਤੁਹਾਡਾ ਸਾਥ ਮਿਲਿਆ ਚੰਗਾ ਰਿਹਾ, ਨਹੀਂ ਤਾਂ ਫੇਸਬੁੱਕ ਤੋਂ ਇੰਨੀ ਦੋਸਤੀ ਦੀ ਕਦੇ ਆਸ ਨਹੀਂ ਰੱਖੀ ਸੀਗੀ। ਹੁਣ ਫੇਸਬੁੱਕ 'ਤੇ ਸੰਪਰਕ ਵਿੱਚ ਰਹਿਣਾ। ਮੈਂ ਫੇਸਬੁੱਕ 'ਤੇ ਬਹੁਤਾ ਨਹੀਂ ਜਾਂਦੀ, ਫਿਰ ਵੀ ਹੁਣ ਹੈਲੋ ਹੈਲੋ ਹੁੰਦੀ ਰਹੇਗੀ। ਕਦੇ ਇੰਗਲੈਂਡ ਗਏ ਤਾਂ ਉੱਥੇ ਮੈਨੂੰ ਜ਼ਰੂਰ ਮਿਲਿਓ। ਦੇਖੋ, ਮੈਨੂੰ ਨਹੀਂ, ਇਹਨਾਂ ਨੂੰ ਫੋਰਨ ਦਾ ਬਹੁਤ ਸ਼ੌਂਕ ਹੈ, ਖਾਸ ਤੌਰ 'ਤੇ ਲੰਡਨ ਦਾ। You know, ਮੈਂ ਲੰਡਨ ਵਿੱਚ ਹੀ ਹਾਂ, ਅਰਵਿੰਦ ਨੇ ਆਖਿਆ, ਜਦ ਤੱਕ ਬਹਿਰਾ ਕੌਫੀ ਰੱਖ ਗਿਆ। ਕੁਝ ਦੇਰ ਉਹਨਾਂ ਨੇ ਕੁਝ ਹੋਰ ਗੱਲਾਂ ਕੀਤੀਆਂ ਤੇ ਫਿਰ ਅਚਾਨਕ ਮੰਨਤ ਬੋਲੀ, ਕਿਉਂ ਨਹੀਂ ਮੇਰੇ ਨਾਲ ਯੂਨੀਵਰਸਿਟੀ ਚੱਲਦੇ, ਅੱਜ ਫੇਰ ਸੈਮੀਨਾਰ ਅਟੈਂਡ ਕਰ ਲਿਓ। ਮੰਨਤ ਜੀ, it is not cup of my soup. ਮੇਰਾ ਵਿਸ਼ਾ ਹਿਸਟਰੀ ਹੈ, ਲੈਂਗੁਏਜ ਨਹੀਂ ਗਾ। ਕੱਲ੍ਹ ਵੀ ਮੈਂ ਤੁਹਾਡੇ ਸਾਥ ਦੇ ਲਾਲਚ ਨੂੰ ਚਲੇ ਗਿਆ ਸਾਂ। ਅਰਵਿੰਦ ਜੀ, ਅੱਜ ਵੀ ਇਸੇ ਲਾਲਚ ਲਈ ਆ ਜਾਓ। You know, ਕਹਿੰਦੇ ਆ ਕਿ ਬਹੁਤਾ ਲਾਲਚ ਚੰਗਾ ਨਹੀਂ ਹੁੰਦਾ ਗਾ, ਅਰਵਿੰਦ ਨੇ ਕਿਹਾ। ਮੰਨਤ ਹਲਕਾ ਜਿਹਾ ਹੱਸੀ। ਉਸਨੇ ਅਰਵਿੰਦ ਵੱਲ ਨਜ਼ਰ ਭਰ ਕੇ ਦੇਖਿਆ ਤੇ ਕਿਹਾ, ਅਰਵਿੰਦ ਜੀ, ਕੁਝ ਲਾਲਚ ਤੁਹਾਡਾ ਤੇ ਕੁਝ ਮੇਰਾ। ਅੱਧਾ ਸਮਾਂ ਤੁਸੀਂ ਮੇਰੇ ਨਾਲ ਸੈਮੀਨਾਰ ਵਿੱਚ ਬਿਤਾ ਲਓ, ਦੂਜੇ ਅੱਧੇ ਵਿੱਚ ਮੈਂ ਪੋਇਟਰੀ ਵਰਕਸ਼ਾਪ ਛੱਡ ਕੇ ਤੁਹਾਡੇ ਨਾਲ ਬਿਤਾ ਲਵਾਂਗੀ, ਜਦ ਤੱਕ ਮੇਰੀ ਸ਼ਤਾਬਦੀ ਦਾ ਟਾਈਮ ਹੋ ਜਾਵੇਗਾ। ਅਰਵਿੰਦ ਸੋਚਣ ਲੱਗ ਪਿਆ ਕਿ ਪੇਸ਼ਕਸ਼ ਤਾਂ ਮਾੜੀ ਨਹੀਂ ਗੀ। ਮੰਨਤ ਬੋਲੀ, ਕਿਹੜੇ ਖਿਆਲਾਂ ਵਿੱਚ ਡੁੱਬ ਗਏ ਹੋ? I like it. ਸਿੱਧੀ ਸਪਸ਼ਟ ਗੱਲ ਮੈਨੂੰ ਚੰਗੀ ਲੱਗਦੀ ਹੈ, ਅਰਵਿੰਦ ਨੇ ਆਖਿਆ ਤੇ ਸੋਚਣ ਲੱਗਿਆ, ਰਾਤੀਂ ਸ਼ਾਇਦ ਉਹ ਕੁਝ ਕਾਹਲੀ ਕਰ ਗਿਆ ਸੀਗਾ। ਮੰਨਤ ਨੇ ਰਿਸੈਪਸ਼ਨ 'ਤੇ ਜਾ ਕੇ ਚੈੱਕ ਆਊਟ ਕਰ ਲਿਆ ਤੇ ਰਸੀਦ ਲੈ ਲਈ ਸੀਗੀ, ਜਿਹੜੀ ਉਸਨੇ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੂੰ ਦੇ ਕੇ ਆਪਣਾ ਖਰਚਾ ਕਲੇਮ ਕਰਨਾ ਸੀਗਾ। ਇਸ ਪਾਸਿਓਂ ਵਿਹਲੀ ਹੋ ਕੇ ਉਹ ਆਪਣੇ ਕਮਰੇ ਵਿੱਚੋਂ ਆਪਣਾ ਸਮਾਨ ਲੈਣ ਚਲੀ ਗਈ। ਅਰਵਿੰਦ ਸੁਮੀਤ ਸਹੋਤੇ ਨੂੰ ਫੋਨ ਕਰਨ ਲੱਗਿਆ। ਆਪਣੇ ਦਿੱਲੀ ਵਿੱਚ ਹੋਣ ਦੀ ਖਬਰ ਤਾਂ ਉਸਨੇ ਈਮੇਲ ਰਾਹੀਂ ਦੇ ਹੀ ਦਿੱਤੀ ਸੀਗੀ। ਹੈਲੋ ਆਖਦਾ ਸੁਮੀਤ ਬੋਲਿਆ, ਕਿੱਥੇ ਐਂ ਯਾਰ, ਜਲਦੀ ਆ, ਦੋਸਤ ਤੈਨੂੰ ਮਿਲਣਾ ਚਾਹੁੰਦੇ ਨੇ। ਬਹੁਤ ਸਾਰੇ ਲੋਕ ਤੈਨੂੰ ਸਵਾਲ ਪੁੱਛਣਾ ਚਾਹੁੰਦੇ ਨੇ। ਅਸੀਂ ਯੂਨੀਵਰਸਿਟੀ ਵਿੱਚ ਤੇਰਾ ਲੈਕਚਰ ਵੀ ਕਰਵਾਵਾਂਗੇ, ਤੂੰ ਜਲਦੀ ਪਹੁੰਚ। ਮੈਂ ਤੈਨੂੰ ਅਗਲੇ ਹਫ਼ਤੇ ਮਿਲਾਂਗਾ, ਪਹਿਲਾਂ ਕੁਝ ਹੋਰ ਕੰਮ ਕਰਨ ਵਾਲੇ ਆ, ਤੂੰ ਮੇਰਾ ਇਹ ਫੋਨ ਨੰਬਰ ਨੋਟ ਕਰ ਲੈ। ਸੁਮੀਤ ਸਹੋਤਾ ਉਸਦਾ ਪੁਰਾਣਾ ਜਮਾਤੀ ਸੀਗਾ। ਉਹਨਾਂ ਐਮ.ਏ. ਇਕੱਠਿਆਂ ਕੀਤੀ ਸੀ। ਇਕੱਠਿਆਂ ਹੀ ਕੁਝ ਦੇਰ ਕੰਮ ਵੀ ਕੀਤਾ ਸੀਗਾ। ਉਹ ਦੋ ਵਾਰ ਇੰਗਲੈਂਡ ਵੀ ਉਸ ਕੋਲ ਰਹਿ ਆਇਆ ਸੀਗਾ।
ਸਮੀਤ ਤੋਂ ਬਾਅਦ ਉਹ ਓਂਕਾਰ ਨੂੰ ਫ਼ੋਨ ਕਰਨ ਲੱਗਿਆ ਸੀਗਾ। ਓਂਕਾਰ ਉਸਦੇ ਦੋਸਤ ਮੀਤੇ ਦਾ ਵੱਡਾ ਭਰਾ ਸੀਗਾ ਤੇ ਜਿੰਨੀ ਵਾਰ ਵੀ ਉਹ ਇੰਗਲੈਂਡ ਆਇਆ ਸੀਗਾ, ਅਰਵਿੰਦ ਨੇ ਹੀ ਉਸ ਨੂੰ ਲੰਦਨ ਘੁਮਾਇਆ ਸੀਗਾ। ਇਵੇਂ ਉਸ ਨਾਲ ਕਾਫ਼ੀ ਨੇੜਤਾ ਹੋ ਚੁੱਕੀ ਸੀਗੀ। ਅਰਵਿੰਦ ਨੇ ਉਸ ਨੂੰ ਵੀ ਆਪਣੇ ਇੰਡੀਆ ਵਿੱਚ ਹੋਣ ਬਾਰੇ ਦੱਸ ਦਿੱਤਾ। ਇਵੇਂ ਉਸ ਕੋਲ ਉਸ ਦਾ ਫ਼ੋਨ ਨੰਬਰ ਵੀ ਪੁੱਜ ਗਿਆ ਸੀਗਾ। ਉਹ ਦੋਵੇਂ ਹੋਟਲ 'ਚੋਂ ਬਾਹਰ ਨਿਕਲੇ। ਗੋਪਾਲਾ ਉਹਨਾਂ ਦੀ ਉਡੀਕ ਕਰ ਰਿਹਾ ਸੀਗਾ। ਅਰਵਿੰਦ ਨਾਲ ਔਰਤ ਦੇਖ ਕੇ ਉਹ ਜ਼ਰਾ ਹੈਰਾਨ ਹੋਇਆ, ਪਰ ਹੰਢਿਆ ਹੋਇਆ ਡਰਾਈਵਰ ਹੋਣ ਕਰਕੇ ਉਸ ਨੇ ਆਪਣੀ ਹੈਰਾਨਗੀ ਜ਼ਾਹਰ ਨਾ ਕੀਤੀ। ਉਸ ਨੇ ਅੱਗੇ ਹੋ ਕੇ ਮੰਨਤ ਦਾ ਬੈਗ ਫੜ ਕੇ ਕਾਰ ਵਿੱਚ ਰੱਖ ਦਿੱਤਾ। ਗੱਲਾਂ ਕਰਦੇ ਉਹ ਯੂਨੀਵਰਸਿਟੀ ਜਾ ਪੁੱਜੇ ਸੀਗੇ। ਅਰਵਿੰਦ ਸੋਚ ਰਿਹਾ ਸੀ ਕਿ ਅੱਜ ਵੀ ਬੋਲੀ ਦੇ ਭਵਿੱਖ ਨੂੰ ਲੈ ਕੇ ਜ਼ਾਬਾਂ ਦਾ ਭੇੜ ਹੋਵੇਗਾ। ਰਾਹ ਵਿੱਚ ਜਾਂਦਿਆਂ ਵੀ ਮੰਨਤ ਬੋਲੀ ਦੇ ਖ਼ਤਮ ਹੋਣ ਨੂੰ ਲੈ ਕੇ ਗੱਲਾਂ ਕਰਦੀ ਰਹੀ ਸੀਗੀ। ਅਰਵਿੰਦ ਉਹਦੇ ਨਾਲ ਬਹੁਤਾ ਸਹਿਮਤ ਨਹੀਂ ਸੀਗਾ। ਸੈਮੀਨਾਰ ਵਿੱਚ ਮੰਨਤ ਦੀ ਗੱਲ ਬਹੁਤ ਧਿਆਨ ਨਾਲ ਸੁਣੀ ਜਾ ਰਹੀ ਸੀਗੀ। ਮੰਨਤ ਦੇ ਭਾਸ਼ਣ 'ਤੇ ਅੱਜ ਵੀ ਸਭ ਤੋਂ ਵੱਧ ਤਾੜੀਆਂ ਵੱਜੀਆਂ। ਸਭ ਰੌਲਾ ਪਾ ਰਹੇ ਸਨ, ਹਿੰਦੀ ਨੂੰ ਅੰਗਰੇਜ਼ੀ ਤੋਂ ਖ਼ਤਰਾ ਸੀਗਾ। ਇਹੋ ਗੱਲ ਉਸ ਨੇ ਪਹਿਲੇ ਕਿਧਰੇ ਹੋਰ ਤਰ੍ਹਾਂ ਪੜ੍ਹੀ ਹੋਈ ਸੀ ਕਿ ਹਿੰਦੀ ਪੰਜਾਬੀ ਨੂੰ ਖਾ ਰਹੀ ਹੈ। ਉਹ ਸੋਚ ਰਿਹਾ ਸੀਗਾ ਕਿ ਅਜਿਹੇ ਸੈਮੀਨਾਰਾਂ ਵਿੱਚ ਬਹਿਸ ਕਰਨ ਲਈ ਇਹ ਕਾਫ਼ੀ ਢੁਕਵੇਂ ਵਿਸ਼ੇ ਸਨ। ਸੈਮੀਨਾਰ ਤੋਂ ਬਾਅਦ ਉਹ ਬਾਹਰ ਨਿਕਲੇ ਤਾਂ ਦੁਪਹਿਰ ਦੀ ਜ਼ਾਲਮ ਧੁੱਪ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਹਾਲ ਅੰਦਰ ਏਸੀ ਵਿੱਚ ਬੈਠਿਆਂ ਇਸ ਦਾ ਚੇਤਾ ਹੀ ਭੁੱਲ ਗਿਆ ਸੀਗਾ। ਕਾਰ ਤੱਕ ਪਹੁੰਚਦਿਆਂ ਧੁੱਪ ਨੇ ਉਹਨਾਂ ਦਾ ਬੁਰਾ ਹਾਲ ਕਰ ਦਿੱਤਾ ਸੀਗਾ। ਇਹ ਵੀ ਸ਼ੁਕਰ ਸੀਗਾ ਕਿ ਗੋਪਾਲਾ ਪਹਿਲਾਂ ਹੀ ਕਾਰ ਦਾ ਏਸੀ ਔਨ ਕਰੀ ਬੈਠਾ ਸੀ। ਕਾਰ ਵਿੱਚ ਬੈਠਦਿਆਂ ਅਰਵਿੰਦ ਨੇ ਨਖਰੇ ਜਿਹੇ ਨਾਲ ਪੁੱਛਿਆ, "ਹੁਣ ਕੀ ਪ੍ਰੋਗਰਾਮ ਹੈ ਮੈਡਮ ਮੰਨਤ ਗਰੇਵਾਲ ਦਾ?" "ਬਿਲਕੁਲ ਉਹੀ ਜੋ ਮਿਸਟਰ ਅਰਵਿੰਦ ਸਿੰਘ ਦਾ ਆ," ਮੰਨਤ ਨੇ ਉਸੇ ਅੰਦਾਜ਼ ਵਿੱਚ ਕਿਹਾ। ਅਰਵਿੰਦ ਨੇ ਆਖਿਆ, "ਕਿਸੇ ਰੈਸਟੋਰੈਂਟ ਵਿੱਚ ਬੈਠ ਕੇ ਖਾਣਾ ਖਾਂਦੇ ਆਂ, ਫਿਰ ਕਿਸੇ ਪਾਸੇ ਘੁੰਮਾਂਗੇ।" ਅਰਵਿੰਦ ਦੀ ਗੱਲ ਸੁਣ ਕੇ ਗੋਪਾਲਾ ਬੋਲਿਆ, "ਭਾਜੀ, ਬਾਹਰ ਧੁੱਪ ਦੇਖੋ, ਇਹ ਧੁੱਪ ਘੁੰਮਣ ਵਾਲੀ ਨਹੀਂ ਗੀ, ਲੂ ਲਵਾ ਬੈਠੋਗੇ, ਸਨ ਸਟ੍ਰੋਕ ਵੀ ਹੋ ਜਾਂਦਾ ਆ। ਪਰ ਆਹ 100 ਕਰੋੜ ਇੰਡੀਅਨ ਧੁੱਪ ਵਿੱਚ ਹੀ ਘੁੰਮਦੇ ਫਿਰਦਾ। ਭਾਜੀ, ਇਹ 20 ਸਾਲ ਇੰਗਲੈਂਡ ਰਹਿ ਕੇ ਨਹੀਂ ਮੁੜੇਗੇ। You know ਗੋਪਾਲੇ, ਬੰਦਾ ਤੂੰ ਤੇਜ਼ ਐ ਬਈ, ਗੱਲ ਤੇਰੀ ਠੀਕ ਐ, ਘੁੰਮਣਾ ਰਹਿਣ ਦਿੰਨੇ ਆਂ, ਕਿਤੇ ਚੰਗੇ ਜਿਹੇ ਰੈਸਟੋਰੈਂਟ ਵਿੱਚ ਹੀ ਲੈ ਚੱਲ," ਆਖਦਾ ਅਰਵਿੰਦ ਕੁਝ ਸੋਚਣ ਲੱਗਿਆ ਤੇ ਫਿਰ ਮੰਨਤ ਨੂੰ ਬੋਲਿਆ, "you know, ਮੈਨੂੰ ਤਾਂ ਆਪਣੇ ਹੋਟਲ ਦਾ ਖਾਣਾ ਬਹੁਤ ਪਸੰਦ ਐ, ਉੱਥੇ ਹੀ ਚੱਲੀਏ, ਕਮਰੇ ਵਿੱਚ ਬਹਿ ਕੇ ਗੱਲਾਂ ਕਰਾਂਗੇ ਤੇ ਸ਼ਾਮ ਨੂੰ ਤੁਹਾਨੂੰ ਸ਼ਤਾਬਦੀ ਫੜਾ ਦੇਵਾਂਗੇ।" ਮੰਨਤ ਸ਼ਰਾਰਤ ਨਾਲ ਉਸ ਵੱਲ ਵਿੰਗਾ-ਵਿੰਗਾ ਦੇਖਣ ਲੱਗੀ। ਅਰਵਿੰਦ ਨੇ ਕਿਹਾ, "ਦੇਖੋ, ਪਹਿਲਾਂ ਤੁਹਾਡਾ ਟਾਈਮ ਸੀ ਤੇ ਹੁਣ ਮੇਰਾ, ਤੁਸੀਂ ਹੀ ਤਾਂ ਕਿਹਾ ਸੀ ਨਾ।" ਮੰਨਤ ਹਲਕਾ ਜਿਹਾ ਮੁਸਕਰਾਈ ਪਰ ਬੋਲੀ ਕੁਝ ਨਾ। ਗੋਪਾਲੇ ਨੇ ਕਾਰ ਤੋਰ ਲਈ। ਉਹਨਾਂ ਨੂੰ ਦੋਹਾਂ ਨੂੰ ਚੁੱਪ ਦੇਖ ਗੋਪਾਲੇ ਨੇ ਕਹਿਣਾ ਸ਼ੁਰੂ ਕੀਤਾ, "ਭਾਜੀ, ਜਿਹੜੀ ਤੁਸੀਂ ਬੋਲੀ ਖ਼ਤਮ ਹੋਣ ਦੀ ਗੱਲ ਕਰਦੇ ਆਂ, ਇਹ ਬਿਲਕੁਲ ਸੱਚ ਐ।" "ਅੱਛਾ, ਤੂੰ ਕਿੱਦਾਂ ਕਹਿ ਸਕਦਾ ਏਂ?" ਅਰਵਿੰਦ ਨੇ ਪੁੱਛਿਆ। ਮੰਨਤ ਨੇ ਵੀ ਆਪਣੇ ਕੰਨ ਉਸ ਵੱਲ ਕਰ ਲਏ ਸੀਗੇ। ਉਹ ਵੀ ਆਮ ਆਦਮੀ ਦੇ ਵਿਚਾਰ ਸੁਣਨਾ ਚਾਹੁੰਦੀ ਸੀ। ਗੋਪਾਲੇ ਨੇ ਆਖਿਆ, "ਪੰਜਾਬੀ ਬਹੁਤ ਅਮੀਰ ਜ਼ਬਾਨ ਸੀ। ਇਹਦੇ ਹਜ਼ਾਰਾਂ ਸ਼ਬਦ ਗੁੰਮ ਹੋ ਗਏ ਆ। ਦੇਖੋ ਹੁਣ ਇੱਕ ਹਲ ਹੁੰਦਾ ਸੀਗਾ ਤੇ ਉਹਦੇ ਵਿੱਚ ਕਈ ਸ਼ਬਦ ਲੁਕੇ ਬੈਠੇ ਸਨ। ਹਲਸ, ਮੁੰਨਾ, ਹੱਥੀ, ਚੌ, ਫਾਲਾ, ਕੀਲੀ ਤੇ ਨਾਲ ਹੀ ਉਰਨਾ ਵੀ ਲੱਗਿਆ ਹੁੰਦਾ ਸੀਗਾ ਕਈ ਵਾਰ। ਬਲਦਾਂ ਦੀ ਜੋਗ ਲਈ ਪੰਜਾਲੀ ਹੋਣੀ। ਇੱਕ ਪੰਜਾਲੀ ਵਿੱਚ ਕਈ ਸ਼ਬਦ ਸਨ, ਅੜਲੀ, ਨੇਤਾ, ਜੋਤ, ਸੰਮੀ ਵਗੈਰਾ।
You know, ਗੱਲ ਤਾਂ ਤੇਰੀ ਠੀਕ ਹੈ, ਪਰ ਉਹ ਪੁਰਾਣੇ ਸ਼ਬਦ ਗਏ ਤੇ ਨਵੇਂ ਢੰਗ ਦੀ ਖੇਤੀ ਨਾਲ ਜੁੜੇ ਨਵੇਂ ਸ਼ਬਦ ਆ ਗਏ ਹੋਣੇ ਆ। ਟਰੈਕਟਰ ਦੇ ਤੇ ਇੰਜਣ ਦੇ ਪੁਰਜ਼ੇ ਹੀ ਕਿੰਨੀਆਂ ਕਿਸਮਾਂ ਦੇ ਹੁੰਦੇ ਆ। ਹੁਣ ਇੱਕ ਮੋਬਾਈਲ ਫੋਨ ਦੇ ਨਾਲ ਕਿੰਨੇ ਸ਼ਬਦ ਆ ਗਏ ਆ। ਇੱਦਾਂ ਹੀ ਕੰਪਿਊਟਰ ਦੇ ਨਾਲ ਵੀ। ਆ ਤਾਂ ਗਏ ਆ ਭਾਜੀ, ਪਰ ਖੇਤੀ ਦੀ ਹੀ ਇੱਕ ਮਿਸਾਲ ਲਓ ਕਿ ਕਿੰਨੇ ਨਾਂ ਗੁੰਮ ਹੋ ਗਏ ਆ ਤੇ ਉਹਨਾਂ ਦੇ ਬਦਲੇ ਵਿੱਚ ਆਏ ਬਹੁਤ ਥੋੜ੍ਹੇ ਆ। ਜਿਹੜੇ ਆਏ ਆ ਉਹ ਅੰਗਰੇਜ਼ੀ ਦੇ ਆ ਗਏ ਆ। ਇਕੱਲੇ ਖੇਤੀ ਵਿੱਚ ਹੀ ਨਹੀਂ, ਹਰ ਖੇਤਰ ਵਿੱਚ ਹੀ ਸ਼ਬਦ ਗੁੰਮੇ ਆ ਤੇ ਨਵੇਂ ਆਏ ਆ। ਜਦ ਕੋਈ ਵਸਤੂ ਅਲੋਪ ਹੁੰਦੀ ਹੈ ਤਾਂ ਉਸ ਦੇ ਨਾਂ ਵੀ ਤਾਂ ਅਲੋਪ ਹੋਣਾ ਹੀ ਹੋਇਆ ਨਾ। ਗੱਲ ਤਾਂ ਤੁਹਾਡੀ ਠੀਕ ਹੈ, ਪਰ ਬੋਲੀ ਨੂੰ ਢਾਹ ਵੀ ਤਾਂ ਇੱਦਾਂ ਹੀ ਲੱਗਦੀ ਹੈ। ਪੰਜਾਬੀ ਦੇ ਸ਼ਬਦਾਂ ਬਦਲੇ ਅੰਗਰੇਜ਼ੀ ਦੇ ਆ ਰਹੇ, ਇੱਦਾਂ ਆ ਰਹੇ ਆ ਕਿ ਡਰ ਲੱਗਦਾ ਹੈ ਕਿ ਇੱਕ ਦਿਨ ਸਾਰੀ ਪੰਜਾਬੀ ਹੀ ਬਦਲੀ ਜਾਣੀ ਆ। ਗੋਪਾਲਾ ਆਪਣੀ ਗੱਲ 'ਤੇ ਅੜਿਆ ਰਿਹਾ। ਮੰਨਤ ਵੀ ਉਸ ਦਾ ਪੱਖ ਲੈਂਦੀ ਹਾਂ ਵਿੱਚ ਸਿਰ ਮਾਰਦੀ ਜਾ ਰਹੀ ਸੀ। ਉਹ ਕਹਿਣ ਲੱਗੀ, ਅਰਵਿੰਦ ਜੀ, ਇਹ ਮੁੰਡੇ ਦੀ ਗੱਲ ਸੱਚ ਹੈ ਕਿ ਨਵੀਂ ਟੈਕਨੋਲੋਜੀ ਇੰਨੇ ਨਵੇਂ ਸ਼ਬਦ ਨਹੀਂ ਲਿਆ ਰਹੀ ਗੀ ਜਿੰਨੇ ਮਾਰ ਰਹੀ ਹੈ। ਫਿਰ ਇਸ ਮੁੰਡੇ ਦੀ ਇਹ ਗੱਲ ਵੀ ਸੱਚੀ ਹੈ ਕਿ ਜਿਹੜੇ ਸ਼ਬਦ ਆ ਵੀ ਰਹੇ ਨੇ ਉਹ ਵੀ ਅੰਗਰੇਜ਼ੀ ਦੇ ਨੇ। You know, ਹਰ ਭਾਸ਼ਾ ਵਿੱਚ ਇਹੀ ਹੁੰਦਾ ਆ। ਪੁਰਾਣੇ ਸ਼ਬਦ ਗੁਆਚਦੇ ਰਹਿੰਦੇ ਆ। ਅੱਜ ਤੋਂ 100 ਸਾਲ ਪਹਿਲਾਂ ਛਪੀ ਅੰਗਰੇਜ਼ੀ ਦੀ ਕਿਤਾਬ ਪੜ੍ਹ ਕੇ ਦੇਖੋ, ਬਹੁਤੇ ਲਫ਼ਜ਼ਾਂ ਲਈ ਤੁਹਾਨੂੰ ਡਿਕਸ਼ਨਰੀ ਦੇਖਣੀ ਪਵੇਗੀ। ਬਾਈਬਲ ਦੀ ਅੰਗਰੇਜ਼ੀ ਤਾਂ ਪੜ੍ਹੀ ਹੀ ਨਹੀਂ ਜਾਂਦੀ ਗੀ। ਇੱਦਾਂ ਅੰਗਰੇਜ਼ੀ ਵਿੱਚ ਵੀ ਹੋ ਰਿਹਾ ਹੈ ਤੇ ਹੋਰਨਾਂ ਜ਼ੁਬਾਨਾਂ ਵਿੱਚ ਵੀ। ਅਰਵਿੰਦ ਨੇ ਆਖਿਆ। ਉਹ ਗੋਪਾਲੇ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਰਿਹਾ ਸੀ ਕਿ ਇੱਕ ਡਰਾਈਵਰ ਵੀ ਇੰਨੀ ਜਾਣਕਾਰੀ। ਉਸ ਨੇ ਕਿਹਾ, ਗੋਪਾਲੇ, ਮੈਨੂੰ ਲੱਗਦਾ ਹੈ ਕਿ ਤੁਸੀਂ ਹਾਲੇ ਵੀ ਪੁਰਾਣੇ ਤਰੀਕੇ ਨਾਲ ਖੇਤੀ ਕਰਦੇ ਹੋ, ਨਹੀਂ ਤਾਂ ਤੇਰੀ ਉਮਰ ਦੇ ਮੁੰਡੇ ਨੂੰ ਪੁਰਾਣੇ ਸੰਦਾਂ ਦੇ ਨਾਂ ਕਿੱਥੋਂ ਆਉਣੇ ਆ। ਨਹੀਂ ਭਾਜੀ, ਖੇਤੀ ਲਈ ਤਾਂ ਅੱਜ ਕੱਲ੍ਹ 4 ਕਨਾਲ ਵਾਲੇ ਵੀ ਟਰੈਕਟਰ ਲਈ ਫਿਰਦੇ ਆ। ਇਹ ਤਾਂ ਸਾਡੇ ਘਰ ਖੇਤੀ ਦਾ ਸਾਰਾ ਸਮਾਨ ਪਿਆ ਹਾਲੇ ਤੇ ਮੇਰੀ ਜ਼ਰਾ ਕੁ ਦਿਲਚਸਪੀ ਵੀ ਹੈਗੀ ਆ। ਉੱਦਾਂ ਮੇਰੇ ਡੈਡੀ ਨੂੰ ਗੱਡੀਆਂ ਦੌੜਾਉਣ ਦਾ ਸ਼ੌਂਕ ਆ, ਇਸ ਲਈ ਗੱਡੀ ਤੇ ਬਲਦਾਂ ਦੀ ਜੋੜੀ ਰੱਖੀ ਹੋਈ ਆ, ਪਰ ਖੇਤੀ ਨਹੀਂ ਕਰਦੇ ਉਹਨਾਂ ਨਾਲ। ਗੋਪਾਲਾ ਗੱਲ ਕਰਦਾ ਰੁਕਿਆ ਤੇ ਫਿਰ ਬੋਲਿਆ, ਹੁਣ ਗੱਡਾ ਹੀ ਦੇਖ ਲਓ, ਉਹਦੇ ਕਿੰਨੇ ਹਿੱਸੇ ਹੁੰਦੇ ਆ। ਜੁਗਲਾ, ਜੋਤ, ਊਟਣਾ, ਪਿੰਜਣ, ਫੱਟੇ, ਮੋਹੜੀ, ਮੁੰਡੀਆਂ ਤੇ ਹੋਰ ਪਤਾ ਨਹੀਂ ਕੀ ਕੀ। ਇਕੱਲੇ ਪਹੀਏ ਵਿੱਚ ਹੀ ਪੰਜ ਨਾਵਾਂ ਵਾਲੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਮੈਂ ਤਾਂ ਗੱਡੀ ਨੂੰ ਵਾਂਗਦਾ ਵੀ ਹੁੰਨਾ ਆ, ਪਰ ਅੱਜ ਕੱਲ੍ਹ ਚਮੜੇ ਦੀਆਂ ਕੱਥਾਂ ਨਹੀਂ ਮਿਲਦੀਆਂ ਗੀਆਂ। ਮੰਨਤ ਉਸ ਦੀਆਂ ਗੱਲਾਂ ਸੁਣਦੀ ਅਰਵਿੰਦ ਵੱਲ ਕਿਸੇ ਜੇਤੂ ਵਾਂਗ ਦੇਖਦੀ ਜਾ ਰਹੀ ਸੀਗੀ। ਅਰਵਿੰਦ ਨੇ ਹੱਸਦਿਆਂ ਆਖਿਆ, ਗੋਪਾਲੇ, ਤੂੰ ਤੇ ਬਈ ਕੋਈ ਪੁਰਾਣਾ ਬਾਬਾ ਬਜ਼ੁਰਗ ਲੱਗਦਾ ਏਂ। ਜਦ ਤੱਕ ਉਹਨਾਂ ਦਾ ਹੋਟਲ ਵੀ ਆ ਚੁੱਕਿਆ ਸੀਗਾ। ਉਹ ਆਪਣੇ ਕਮਰੇ ਵਿੱਚ ਆ ਗਏ। ਮੰਨਤ ਕਮਰੇ ਨੂੰ ਧਿਆਨ ਨਾਲ ਦੇਖਣ ਲੱਗੀ, ਜਿਵੇਂ ਪਹਿਲੀ ਵਾਰ ਦੇਖ ਰਹੀ ਹੋਵੇ। ਅਰਵਿੰਦ ਨੇ ਏਸੀ ਔਨ ਕਰ ਦਿੱਤਾ ਤੇ ਮਿੰਟਾਂ ਵਿੱਚ ਹੀ ਕਮਰੇ ਵਿੱਚ ਠੰਡ ਫੈਲਣ ਲੱਗੀ। ਅਰਵਿੰਦ ਨੇ ਪੁੱਛਿਆ, ਮੈਡਮ, ਖਾਣ ਪੀਣ ਦਾ ਕੀ ਇਰਾਦਾ ਹੈ? ਕਮਰੇ ਵਿੱਚ ਹੀ ਰੋਟੀ ਮੰਗਵਾ ਲੈਂਦੇ ਹਾਂ ਕਿ ਨਹੀਂ? ਜਿਵੇਂ ਤੁਹਾਡੀ ਮਰਜ਼ੀ। 4:30 ਵਜੇ ਮੈਂ ਟ੍ਰੇਨ ਫੜਨੀ ਹੈ, ਬਾਕੀ ਸਭ ਤੁਹਾਡੇ 'ਤੇ ਆ। ਕੀ ਪੀਓਗੇ? ਕੁਝ ਵੀ ਨਹੀਂ। ਵਾਈਨ ਜਾਂ ਰਾਤ ਵਾਲੀ ਮਿਲ ਪਊ। ਕੁਝ ਵੀ ਨਹੀਂ। ਦਿਨ ਵੇਲੇ ਕੋਈ ਸ਼ਰਾਬ ਪੀਂਦਾ ਹੁੰਦਾ ਏ? ਨਸ਼ਾ ਕਰਨ ਦਾ ਵੀ ਕੋਈ ਵਕਤ ਹੁੰਦਾ ਏ। ਮੈਂ ਤਾਂ ਅੱਜ ਕਈ ਸ਼ਰਾਬਾਂ ਪੀਣ ਦੇ ਮੂਡ ਵਿੱਚ ਹਾਂ। ਨਸ਼ਾ ਬੜ੍ਹਤਾ ਹੈ ਜਬ ਸ਼ਰਾਬ ਸ਼ਰਾਬੋਂ ਸੇ ਮਿਲੇ।
ਕੋਈ ਜਵਾਬ ਦਿੱਤੇ ਬਿਨਾਂ ਉਹ ਅਰਵਿੰਦ ਵੱਲ ਦੇਖਦੀ ਜਾ ਰਹੀ ਸੀਗੀ। ਬਿਨਾਂ ਕਿਸੇ ਉਜ਼ਰ ਦੇ ਮੰਨਤ ਨੇ ਉਸਨੂੰ ਘੜੀ ਵੱਲ ਇਸ਼ਾਰਾ ਕੀਤਾ। ਅਰਵਿੰਦ ਉਸਨੂੰ ਬਾਹਾਂ ਵਿੱਚ ਲੈਂਦਾ ਬੋਲਿਆ, "You know ਮੰਨਤ ਯਾਰ, ਅੱਜ ਇੱਦਾਂ ਹੀ ਰਹਿ ਜਾ ਮੇਰੇ ਕੋਲੇ, ਸਵੇਰੇ ਇਕੱਠੇ ਚੱਲਾਂਗੇ।" ਮੰਨਤ ਨੇ ਜ਼ਰਾ ਕੁ ਸੋਚਿਆ, ਫਿਰ ਸੁਸਤ ਜਿਹੀ ਆਵਾਜ਼ ਵਿੱਚ ਬੋਲੀ, "ਤੁਸੀਂ ਤਾਂ ਦਿੱਲੀ ਦੇਖਣੀ ਸੀਗੀ, ਦਿੱਲੀ ਹੀ ਦੇਖ ਰਿਹਾ ਮੈਡਮ।"